ਤੇ C M ਭਗਵੰਤ ਮਾਨ ਨੇ ਲੋਕ ਸਭਾ ਸੀਟਾਂ ਤੇ ਬੋਲਦੇ ਹੋਏ ਕਿਹਾ ਹੈ ਕਿ ਪੰਜਾਬ ਦੇ ਵਿੱਚੋਂ ਸਾਰੀਆਂ ਲੋਕ ਸਭਾ ਸੀਟਾਂ ਆਪ ਨੂੰ ਜਿਤਾ ਦਿਓ, ਫਿਰ ਦੇਖਦੇ ਹਾਂ ਕਿ ਕੇਂਦਰ ਕਿਵੇਂ ਸਾਡੇ ਫੰਡ ਰੋਕਦੀ ਹੈ। ਤੁਹਾਡੇ ਕੋਲ ਚਾਬੀ ਹੈ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਕਰਨ ਦੇ, ਤੇ ਫਿਰ ਵੀ ਪੰਜਾਬ ਦਾ ਪੈਸਾ ਕੇਂਦਰ ਤੇ ਨਾ ਦਿੱਤਾ ਤਾਂ ਮੈਂ ਜ਼ਿੰਮੇਵਾਰ ਹੋਵਾਂਗਾ। ਇਸ ਦੇ ਨਾਲ ਹੀ C M ਮਾਨ ਨੇ ਨਵਜੋਤ ਸਿੱਧੂ ਤੇ ਵੀ ਤੰਜ ਕੱਸਦੇ ਹੋਏ ਕਿਹਾ ਕਿ ਇਹ ਨਵਜੋਤ ਸਿੱਧੂ ਚੰਗੇ ਸਕੂਲਾਂ ਦੇ ਵਿੱਚ ਪੜ੍ਹਿਆ ਹੋਇਆ ਹੈ। ਸਿੱਧੂ ਕਹਿ ਰਿਹਾ ਹੈ ਕਿ ਇਹ ਥਰਮਲ ਪਲਾਂਟ ਦੇ ਨਾਲ ਛੇ ਹਜ਼ਾਰ ਕਰੋੜ ਦਾ ਕਰਜ਼ਾ ਵੀ ਲਾਇਆ ਨਾਲ ਆਇਆ ਹੈ। ਇਸ ਦੇ ਨਾਲ ਹੀ ਕਿਹਾ ਕਿ ਆਜਾ ਭਾਈ ਸਾਡੇ ਨਾਲ ਗੱਲ ਕਰ, ਕਿਹੜਾ ਕਰਜ਼ਾ ਨਾਲ ਆਇਆ ਹੈ ਦੱਸੀਏ। ਅਸੀਂ ਇਹ ਪੰਜ ਸੌ ਚਾਲੀ ਮੈਗਾਵਾਟ ਵਾਲਾ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਦਾ ਖਰੀਦਿਆ ਹੈ। ਤੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਤੇਰਾਂ ਦੀਆਂ ਤੇਰਾਂ ਸੀਟਾਂ ਦੇ ਦਿਓ, ਇੱਕ ਰੁਪਈਆ ਰੋਕ ਕੇ ਦਿਖਾਵੇ ਸੈਂਟਰ। ਦਸ ਸਾਡੇ ਰਾਜ ਸਭਾ 'ਚ ਨੇ, ਤੇਰਾਂ ਸਾਡੇ ਇੱਥੋਂ ਹੋ ਗਏ, ਚੌਦਵਾਂ ਚੰਡੀਗੜ੍ਹ, ਸੱਤ ਦਿੱਲੀ ਤੋਂ, ਗੋਆ ਤੋਂ, ਗੁਜਰਾਤ ਚੋਂ ਸਾਨੂੰ ਸੀਟਾਂ ਆ ਰਹੀਆਂ ਨੇ। ਸਾਡੇ ਪੱਚੀ ਤੀਹ ਹੋ ਗਏ, ਉਧਰੋਂ ਦਸ ਉਧਰ ਨੇ, ਪੰਤਾਲੀ ਹੋ ਗਏ, ਚਾਲੀ ਪੰਤਾਲੀ। ਅਸੀਂ ਗਾਹ ਪਾ ਦਿਆਂਗੇ ਯਾਰ ਪਾਰਲੀਮੈਂਟ 'ਚ, ਸਾਡਾ ਰੋਕ ਕੇ ਦਿਖਾਉਣ ਇੱਕ ਰੁਪਈਆ ਇਹ ਸਾਡੇ ਹੱਕ ਦਾ। ਆਹ ਚੀਜ਼ ਆ ਬਸ, ਤੁਹਾਡੇ ਕੋਲੇ ਚਾਬੀ ਹੈ, ਤੁਹਾਡੇ ਕੋਲੇ ਚਾਬੀ ਹੈ। ਦੋ ਹਜ਼ਾਰ ਚੌਵੀ 'ਚ ਤੇਰਾਂ ਜ਼ੀਰੋ ਕਰ ਦੋ, ਇੱਕ ਵੀ ਰੁਪਈਆ ਰੁਕ ਗਿਆ ਮੈਂ ਜ਼ਿੰਮੇਵਾਰ ਹੋਊਂਗਾ ਫਿਰ। ਮਜ਼ਾਕ ਸਮਝ ਲਿਆ ਇਹਨਾਂ ਨੇ ਦੇਸ਼ ਨੂੰ ਯਾਰ। ਛੱਬੀ ਜਨਵਰੀ ਨੂੰ ਪੰਜਾਬ ਦੀ ਝਾਕੀ ਨਹੀਂ ਦਿਖਾਉਣੀ। ਕਹਿੰਦੇ ਜੀ ਆ ਆ ਗੋਇੰਦਵਾਲ ਵਾਲਾ, ਉਹ ਨਵਜੋਤ ਸਿੱਧੂ ਚੰਗਾ ਭਲਾ ਵਧੀਆ ਸਕੂਲਾਂ 'ਚ ਪੜ੍ਹਿਆ ਲਿਖਿਆ, ਕਹਿੰਦਾ ਛੇ ਹਜ਼ਾਰ ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਭਾਈ? ਚੱਲ ਗੱਲ ਕਰ ਸਾਡੇ ਨਾਲ। ਇੱਕ ਹਜ਼ਾਰ ਅੱਸੀ ਕਰੋੜ 'ਚ ਖਰੀਦਿਆ, ਪੰਜ ਸੌ ਚਾਲੀ ਮੈਗਾਵਾਟ ਦਾ, ਦੋ ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਦੁਨੀਆ ਦਾ। ਔਰ ਚੱਲਦਾ ਹੈ, ਜੇ ਅੱਜ ਲਾਉਣ ਲੱਗੀਏ ਚਾਰ ਸਾਲਾਂ ਨੂੰ ਨਵਾਂ ਲੱਗੂਗਾ ਸਾਢੇ ਅੱਠ ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ ਪਚਵੰਜਾ ਸੌ, ਪੰਜ ਹਜ਼ਾਰ ਤੋਂ ਪਚਵੰਜਾ ਸੌ ਕਰੋੜ ਦਾ ਪਊਗਾ ਚਾਰ ਸਾਲਾਂ ਬਾਅਦ। ਕਿੱਥੇ ਅੱਜ ਸੁੱਚ ਦੱਬਤੀ ਬਿਜਲੀ ਆਉਣ ਲੱਗ ਗਈ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ, ਇੱਕ ਪੈਸਾ ਵੀ ਵੱਧਣਾ। ਅਸੀਂ ਇੱਕ ਗਿਆਰਾਂ ਸੌ ਮੈਗਾਵਾਟ ਦਾ ਇੱਕ ਸੌਦਾ ਕੀਤਾ ਇੱਕ ਕੰਪਨੀ ਨਾਲ, ਕੇਂਦਰ ਸਰਕਾਰ ਦੀ ਕੰਪਨੀ ਹੈ, ਉਹਦੇ ਨਾਲ ਭਾਈਵਾਲ ਹੈ, ਰਾਜਸਥਾਨ ਤੋਂ ਉਹ ਸਾਨੂੰ ਬਿਜਲੀ ਦੇਣਗੇ ਗਿਆਰਾਂ ਸੌ ਮੈਗਾਵਾਟ। ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ। ਜਿਵੇਂ ਆਪਾਂ ਦੁਕਾਨ ਤੇ ਜਾਂਦੇ ਹਾਂ, ਦੁਕਾਨਦਾਰ ਨੂੰ ਕਹਿੰਦੇ ਹਾਂ ਯਾਰ ਤੇਰੇ ਰੋਜ਼ ਦੇ ਗਾਹਕ ਆ ਤਾਂ ਤੂੰ ਸੌਦਾ ਲੈ ਕੇ ਜਾਂਦੇ ਹਾਂ, ਐ ਨਾ ਕਰ ਯਾਰ ਥੋੜ੍ਹਾ ਜਿਹਾ ਠੀਕ ਠੀਕ ਲਾ ਲਾ। ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ? ਉਹ ਕਹਿੰਦੇ ਦੋ ਰੁਪਈਏ ਛਿਹੱਤਰ ਪੈਸੇ, ਅਸੀਂ ਕਹਿੰਦੇ ਨਾ। ਉਹ ਕਹਿੰਦੇ ਚਲੋ ਜੀ ਦੋ ਰੁਪਈਏ ਚੁਹੱਤਰ ਪੈਸੇ ਪਰ ਯੂਨਿਟ, ਅਸੀਂ ਕਹਿੰਦੇ ਨਾ, ਜ਼ਿਆਦਾ ਜ਼ਿਆਦਾ, ਹੋਰ ਘਟਾਓ। ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ, ਕਹਿੰਦੇ ਜੀ ਦੋ ਰੁਪਈਏ ਅਠਵੰਜਾ ਪੈਸੇ ਤੇ ਆ ਗਏ। ਮੈਂ ਕਿਹਾ ਨਾ ਨਾ ਨਾ, ਹੋਰ ਘਟਾਓ। ਕਹਿੰਦੇ ਜੀ ਸਰਕਾਰਾਂ ਨੂੰ, ਉਹ ਕਹਿੰਦੇ ਸਰਕਾਰਾਂ ਨੂੰ ਕੀ ਫਾਇਦਾ। ਮੈਂ ਕਿਹਾ ਜੀ ਦੋ ਰੁਪਈਏ ਚੁਰੰਜਾ ਪੈਸੇ। ਮੈਂ ਕਿਤੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਊਗਾ ਦੋ ਰੁਪਈਏ ਚੁਰੰਜਾ ਪੈਸੇ ਇੱਕ ਯੂਨਿਟ ਦੇ। ਮੈਂ ਕਿਹਾ ਦੋ ਰੁਪਈਏ ਚੁਰੰਜਾ ਪੈਸੇ। ਉਹ ਕਹਿੰਦੇ ਜੀ ਚਾਰ ਪੈਸਿਆਂ ਨਾਲ, ਬੈਠੇ ਹੋਣੇ ਅਫਸਰ ਇੱਥੇ, ਤੇਜਵੀਰ ਤੇਜਵੀਰ ਔਰ ਅਫਸਰ ਬੈਠੇ ਹੋਣੇ ਇੱਥੇ ਬਿਜਲੀ ਬੋਰਡ ਦੇ।
ਦੋ ਰੁਪਈਏ ਚੁਰੰਜਾ ਪੈਸੇ। ਉਹ ਕਹਿੰਦੇ ਚਾਰ ਪੈਸਿਆਂ ਨਾਲ ਕੀ ਫਰਕ ਪੈਂਦਾ, ਸਰਕਾਰ ਨੂੰ ਕੀ ਫਰਕ ਪੈਂਦਾ? ਮੈਂ ਕਿਹਾ ਨਹੀਂ, ਤੁਸੀਂ ਚਾਰ ਪੈਸਿਆਂ ਨੂੰ ਗੁਣਾ ਕਰਕੇ ਦੇਖੋ। ਕਹਿੰਦੇ ਚਲੋ ਦੋ ਰੁਪਈਏ ਚੁਰੰਜਾ ਪੈਸੇ ਕਰ ਲਿਆ ਸੌਦਾ। ਬਾਅਦ ਚ ਮੈਂ ਦੱਸਿਆ ਚਾਰ ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ ਸਾਢੇ ਤਿੰਨ ਸੌ ਕਰੋੜ ਰੁਪਈਆ ਬਚ ਗਿਆ ਜੀ, ਚਾਰ ਪੈਸਿਆਂ ਨਾਲ। ਐ ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ ਮੈਂ। ਹਾਂ, ਸੈਂਟਰ ਵਾਲੇ ਕਰਦੇ ਆ, ਕੇਂਦਰ ਸਰਕਾਰ ਸਾਡੇ ਪੈਸੇ ਰੋਕਦੀ ਹੈ। ਸਾਢੇ ਪੰਜ ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਦਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਦਾ ਪੈਸਾ ਰੋਕੀ ਬੈਠੇ ਨੇ। ਸਾਢੇ ਪੰਜ ਹਜ਼ਾਰ ਕਰੋੜ ਰੁਪਈਆ ਅੱਜ ਰਿਲੀਜ਼ ਕਰ ਦੇਣ, ਕੱਲ ਨੂੰ ਐ ਲਿਸ਼ਕਦੀਆਂ ਸੜਕਾਂ ਬਣਾ ਦੂੰਗਾ ਮੈਂ। ਇੱਕ ਸੜਕ ਇਹੋ ਜਿਹੀ ਨਹੀਂ ਰਹੂਗੀ ਜਿਹ 'ਚ ਕੋਈ ਟੋਆ ਹੋਵੇ, ਅਸਲੀ ਲੁੱਕ ਅਸਲੀ ਬਜਰੀ ਪਊਗੀ। ਪਰ ਦਿੰਦੇ ਨਹੀਂ ਪੈਸੇ ਉੱਥੋਂ, ਕਹਿੰਦੇ ਭਗਵੰਤ ਮਾਨ ਹੈ, ਇਹ ਕੇਜਰੀਵਾਲ ਦੇ ਨਾਲ ਹੈ, ਇਹ ਕੇਜਰੀਵਾਲ ਤੇ ਭਗਵੰਤ ਮਾਨ ਸਾਡੇ ਲਈ ਖਤਰਾ ਨੇ, ਪੈਸੇ ਨਹੀਂ ਦਿੰਦੇ ਸਾਨੂੰ। ਐਨ ਐਚ ਐਮ ਦਾ ਪੈਸਾ ਰੋਕਿਆ ਹੋਇਆ, ਨੈਸ਼ਨਲ ਹੈਲਥ ਮਿਸ਼ਨ ਦਾ, ਹਸਪਤਾਲਾਂ ਦਾ। ਕੀ ਗੱਲ, ਸਾਡੀ ਸਾਡਾ ਪੈਸਾ ਨਹੀਂ? ਪੈਸਾ ਤਾਂ ਅਸੀਂ ਦਿੰਦੇ ਹਾਂ ਉੱਥੇ। ਸੈਂਟਰ ਕਿਹੜਾ ਆਪਦੀਆਂ ਮਸ਼ੀਨਾਂ ਲਾ ਕੇ ਬੈਠਾ ਪੈਸੇ ਵਾਲੀਆਂ? ਪੈਸਾ ਤਾਂ ਸਾਡਾ ਹੀ ਹੈ, ਦੇ ਦਿਓ। ਨਹੀਂ ਦਿੰਦੇ। ਇੱਕੋ ਹੀ ਤਰੀਕਾ ਇਹਦਾ ਇਸ ਪੈਸੇ ਨੂੰ ਲੈਣ ਦਾ। ਮੈਨੂੰ ਇੱਕ ਅਫਸਰ ਨੇ ਕੰਨ 'ਚ ਦੱਸਤਾ, ਮੈਂ ਮੈਂ ਨੀਤੀ ਆਯੋਗ ਦੀ ਇੱਕ ਮੀਟਿੰਗ 'ਚ ਗਿਆ ਸੀ, ਮੈਨੂੰ ਕਹਿੰਦਾ ਜੀ ਤੁਸੀਂ ਇੱਥੇ ਨਾ ਮੰਗੋ, ਵੀ ਲੋਕਾਂ ਕੋਲੇ ਜਾਓ। ਮੈਂ ਕਿਹਾ ਵੀ ਲੋਕ ਲੋਕਾਂ ਕੋਲੇ ਕੀ ਕਰਾਂਗੇ? ਕਹਿੰਦਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਓ, ਮਜਾਲ ਹੈ ਇੱਕ ਰੁਪਈਆ ਵੀ ਰੋਕ ਕੇ ਪੰਜਾਬ ਦਾ, ਕਹਿੰਦਾ ਇਹਨੂੰ ਪਤਾ ਲੱਗ ਜੂਗਾ।